ਗਰਦਾਸਪੁਰ ਹਸਪਤਾਲ 'ਚ ਗੁੰਡਾਗਰਦੀ ਕਰਨ ਵਾਲੇ 8 ਮੁਲਜ਼ਮਾਂ ਦੀ ਹੋਈ ਪਛਾਣ 4 ਲੋਕੀਤਾਂ ਗ੍ਰਿਫਤਾਰ ਐਸਐਸਪੀ ਗਰਦਾਸਪੁਰ ਨੇ ਦਿੱਤੀ ਜਾਣਕਾਰੀ ਬੀਤੇ ਦਿਨੀ ਰਾਤ ਦੇ ਸਮੇਂ ਸੇ ਹਸਪਤਾਲ ਗਰਦਾਸਪੁਰ 'ਚ ਗੁੰਡਾਗਰਦੀ ਕਰਨ ਵਾਲੇ 8 ਮੁਲਜ਼ਮਾਂ ਦੀ ਪਛਾਣ ਤਾਰਫ ਪੁਲਸ ਨੂੰ ਮਾਮਲਾ ਸਰਚ ਕਰ ਲਿਆ ਗਿਆ ਹੈ ਇਸੇ ਬਧੀ ਜਾਣਕਾਰੀ ਦਿੰਦੇ ਹੋਏ ਗਰਦਾਸਪੁਰ ਦੇ ਐਸਐਸਪੀ ਅਦਿੱਤਿਆ ਨੇ ਦੱਸਿਆ ਕਿ ਇਨ੍ਹਾਂ ਵਿੱਚੋਂ 4 ਮੁਲਜ਼ਮਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਅਤੇ ਬਾਕੀ ਮੁਲਜ਼ਮਾਂ ਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ ਅਸ਼ਾਉਦੇ ਹਨ ਤੁਹਾਨੂੰ ਕਿ ਕੁਝ ਕਿਹਾ ਐਸਐਸਪੀ ਗਰਦਾਸਪੁਰ ਇਹਦਾ ਜਾਇਜ਼ਾ ਲਿਆ ਗਿਆ ਸੀ ਉਹ ਉਸ ਉਸ ਦੀ ਕੜੀ ਦੇ ਵਿੱਚ ਜਿਹੜਾ ਹੈਗਾ ਅਸੀਂ ਜਿਹੜਾ ਕੱਲ ਸਾਡੇ ਕੋਲ ਸਾਨੂੰ ਕੰਪਲੇਂਟ ਜਿਹੜੀ ਹੈਗੀ ਉਹ ਸਿਵਲ ਹਸਪਤਾਲ ਵੱਲੋਂ ਮਸੂਲ ਹੋ ਗਈ ਸੀ ਇਹਰ ਚ ਇੱਕ ਐਫ ਆਰ ਨੰਬਰ ਜਿਹੜੀ ਹੈਗੀ ਸਰਦ ਦੇ ਵਿਚ ਤੁਸੀਂ ਰਿਸਟਰ ਕੀਤੀ ਹੈ ਉਹਦੇ ਚ ਜਿਹੜਾ ਪੰਜਾਬ ਪ੍ਰੋਟੈਕਸ਼ਨ ਆਫ ਜਿਹੜਾ ਮੈਡੀਕਲ ਪਰਸਨ ਐਂਡ ਇੰਸਟੀਟਿਊਸ਼ਨ ਜਿਹੜਾ ਐਕਟ ਹੈਗਾ ਉਹਦੀ ਸੈਕਸ਼ਨ 4 ਦੇ ਅਲਾਵਾ ਪੀ ਐਨ ਐਸਟੀ ਧਾਰਾ ਰਹਾ ਦਿੱਤਾ ਹੈ ਕਿ ਜਿਹੜਾ ਹੈਗਾ ਤੁਸੀਂ ਬਹੁਤ ਸਟ੍ਰਿਕਟ ਜਿਹੜੀ ਐਫ ਆਰ ਜਿਹੜੀ ਹੈਗੀ ਸਰਦ ਚ ਦਰਜ ਕੀਤੀ ਹੈ ਔਰ ਇਹਦੇ ਚ ਅਸੀਂ ਚਾਰ ਬੰਦੇ ਹੈ ਜਿਹੜੇ ਹੈਗੇ ਉਹ ਰੈਸਟ ਕਰ ਲਏ ਹੈਗੇ ਰੈਸਟ ਆਫ ਦਾ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਜਲਦੀ ਜਿਹੜਾ ਹੈਗਾ ਐਡ ਕਰੀਆ ਜਾਏਗਾ ਇਸ ਤੋਂ ਬਾਅਦ ਬਾਕੀ ਜਿਹੜੇ ਉਹਨਾਂ ਦੇ ਡੈਮੇਜ ਦੇ ਬਾਰੇ ਹੈ ਉਹ ਤੁਹਾਨੂੰ ਡੀ ਸੀ ਸਾਹਿਬ ਦੇ ਕੋਲ ਸਰ ਕਿੰਨੇ ਕਿੰਨੇ 8 ਬੰਦਿਆਂ ਦਾ ਇਨਵੋਲਵਮੈਂਟ ਆਇਆ 4 ਬੰਦੇ ਰਸਟ ਹੋ ਗਏ ਬਾਕੀ ਜਾਨ ਨੂੰ ਅਸੀਂ ਫੜ ਲਾਂਗੇ ਬਾਕੀ ਜਿਹੜਾ ਡੈਮੇਜ ਦੇ ਰਿਗਾਰਡਿੰਗ ਹੋ ਡੀਸੀ ਸਰਪੰਚਾ ਜਿਹਦਾ ਮੰਤਰੀ ਸਾਹਿਬ ਨੇ ਵੀ ਕਹਿ ਦਿੱਤਾ ਵੀ ਇਹਨਾਂ ਜਿਹੜੇ ਹੋਰ ਅਜਿਹੀ ਕਾਰਵਾਈ ਕੀਤੀ ਜਾਵੇਗੀ ਬਿਲਕੁਲ ਜੀ ਆਲਰੇਡੀ ਐਡਿਟ ਹੋ ਸਕਦਾ ਹੈ ਬਿਕੋਜ਼ ਨਾਨ ਬਿਲੀਵੇਬਲ ਸੈਕਸ਼ਨਸ ਹੈਗੇ ਐਂਡ ਜਿਹੜਾ ਇਹਨਾਂ ਨੂੰ ਕੋਰਟ ਟੂ ਜਸਟਿਸ ਲਿਆਵਾਂਗੇ ਲੈਪਰ ਐਂਡ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਫੋਟੋ ਸਰ ਕਿੰਨੇ ਬੰਦੇ ਨੇ ਹੁੰਦਾ 4 ਬੰਦੇ ਜੀ ਡਾਟ ਡੈਮੇਜ ਹੈ ਇਹ ਸਿਵਲ ਸਰਜਨ ਸਾਹਿਬ ਨੂੰ ਇਸ ਤਰ੍ਹਾਂ ਕਾਲੀ ਕਰ ਦਿੱਤਾ ਗਿਆ ਹੈ ਇਸ ਕਾਰਨ ਜੋ ਐਸ ਪਰ ਮੈਡੀਕ ਉਹ ਅਸੀਂ ਇਹਨਾਂ ਤੋਂ ਰਿਕਵਰ ਕਰਾਂਗੇ ਪਰ ਭਾਈ ਕਿਥੋਂ ਕੀਤੀ ਜਾਵੇਗੀ ਇਹਨਾਂ ਦੇ ਕੋਲੋਂ ਇਹਨਾਂ ਦੇ ਕੋਲੋਂ ਜਿਨ੍ਹਾਂ ਨੇ ਨੁਕਸਾਨ ਕੀਤਾ ਉਹ ਪਰਭਾਈ ਕਰਾਂਗੇ ਇਹ ਜਿਹੜਾ 8 8 ਦੇ 8 ਨੰਬਰ ਮੈਂ ਮਿਟਾ ਗਿਆ ਸਾਰੀ ਅੱਛਾ ਅੱਛਾ ਠੀਕ ਹੈ ਚਲੋ ਚਲੋ ਇੱਕ ਮਿੰਟ